ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਪਿਛਲੇ ਦਿਨੀ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਲੁਧਿਆਣਾ ਦੇ ਆਲੇ ਦੁਆਲੇ ਦੇ ਉਨਤਾਲੀ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਉਹ ਐਕਵਾਇਰ ਕੀਤੀ ਜਾਣੀ ਸੀ, ਜਿਸ ਦਾ ਜਿਹੜਾ ਪੂਰੇ ਪੰਜਾਬ 'ਚ ਕਿਸਾਨ ਜਥੇਬੰਦੀਆਂ ਵੱਲੋਂ ਪੂਰਾ ਵਿਰੋਧ ਕੀਤਾ ਗਿਆ ਸੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ ਜੀ ਨੇ ਪਿਛਲੇ ਦਿਨੀ land pooling policy ਰਾਹੀਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਕੀ ਹੈ land pooling policy, ਜਾਣਾਂਗੇ ਇਸ ਵੀਡੀਓ ਦੇ ਵਿੱਚ ਆਪਾਂ। ਜੇਕਰ ਤੁਸੀਂ ਚੈਨਲ ਦੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤਾਂ ਹੁਣ ਸ਼ੁਰੂ ਕਰਦੇ ਹਾਂ, ਕੀ ਹੈ land pooling policy. Land pooling policy ਦੇ ਤਹਿਤ ਕਿਸਾਨਾਂ ਅਤੇ ਜ਼ਮੀਨ ਮਾਲਕਾਂ ਤੋਂ ਜ਼ਮੀਨ ਜ਼ਬਰਦਸਤੀ ਪ੍ਰਾਪਤ ਕਰਨ ਦੀ ਬਜਾਏ ਜ਼ਮੀਨ ਉਹਨਾਂ ਦੀ ਸਹਿਮਤੀ ਨਾਲ ਪ੍ਰਾਪਤ ਕੀਤੀ ਜਾਵੇਗੀ, ਯਾਨੀ ਕਿ ਬਿਨਾਂ ਕਿਸੇ ਜ਼ੋਰ ਜ਼ਬਰਦਸਤੀ ਤੋਂ ਕਿਸਾਨਾਂ ਤੋਂ ਜਿਹੜਾ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾਵੇਗਾ। ਹੁਣ ਜਾਣਦੇ ਹਾਂ ਇਹ ਨੀਤੀ ਕੰਮ ਕਿਵੇਂ ਕਰਦੀ ਹੈ, ਜਿਹੜੀ land pooling policy ਹੈ ਕਿਵੇਂ ਕੰਮ ਕਰਦੀ ਹੈ। ਜ਼ਮੀਨ ਦਾ ਜਿਹੜਾ ਮਾਲਕ ਆ ਉਹ ਆਪਣੀ ਜ਼ਮੀਨ ਬਿਨਾਂ ਕਿਸੇ ਦਬਾਅ ਤੋਂ ਸਰਕਾਰ ਨੂੰ ਸੌਂਪ ਦਿੰਦਾ ਗਾ। ਤਾਂ ਸਰਕਾਰ ਕੀ ਕਰਦੀ ਆ? ਸਰਕਾਰ ਜਿਹੜੀ ਉਹ ਜ਼ਮੀਨ ਐਕਵਾਇਰ ਕੀਤੀ ਹੈ ਕਿਸੇ ਕਿਸਾਨ ਦੀ, ਉਹ ਜ਼ਮੀਨ 'ਤੇ ਸੜਕਾਂ, ਬਿਲਡਿੰਗਾਂ, ਪਾਰਕ, ਹਸਪਤਾਲ, ਸਕੂਲ ਆਦਿ ਬਣਾਉਂਦੀ ਆ ਤੇ ਉਹ ਜ਼ਮੀਨ ਜਿਹੜੀ ਲਈ ਆ ਉਹਨੂੰ ਵਿਕਸਿਤ ਕਰਦੀ ਆ, ਇੱਕ ਤਰ੍ਹਾਂ ਨਾਲ ਕੁਛ ਨਾ ਕੁਛ ਬਣਾ ਦਿੰਦੀ ਆ, ਉੱਤੇ ਸੜਕਾਂ ਬਣਾਉਂਦੀ ਆ ਜਾਂ ਕੁਛ ਹੋਰ ਸਕੂਲ, ਕਾਲਜ ਜਾਂ ਕੁਛ ਵੀ ਬਣਾਉਂਦੀ ਆ, ਹਸਪਤਾਲ। ਜਦੋਂ ਜ਼ਮੀਨ ਵਿਕਸਿਤ ਹੋ ਜਾਂਦੀ ਆ, ਸਾਰਾ ਕੁਛ ਬਣ ਜਾਂਦਾ ਜ਼ਮੀਨ ਦੇ ਉੱਤੇ, ਯਾਨੀ ਕਿ ਉਸ ਦੇ ਉੱਤੇ ਬਿਲਡਿੰਗ, ਸਕੂਲ ਆਦਿ ਬਣਾ ਦਿੱਤੇ ਗਏ, ਤਾਂ ਜ਼ਮੀਨ ਮਾਲਕ ਨੂੰ ਸਰਕਾਰ ਇਸ ਵਿਕਸਿਤ ਜ਼ਮੀਨ ਦਾ ਜਿਹੜਾ ਕੁਝ ਹਿੱਸਾ ਜਿਹੜਾ, ਯਾਨੀ ਕਿ ਪੰਜਾਹ ਤੋਂ ਸੱਠ ਜਾਂ ਚਾਲੀ ਤੋਂ ਪੰਜਾਹ ਪਰਸੈਂਟ ਹਿੱਸਾ ਜਿਹੜਾ ਉਹ ਜ਼ਮੀਨ ਮਾਲਕ ਨੂੰ ਵਾਪਸ ਕਰ ਦੇਵੇਗੀ। ਤੇ ਹੁਣ ਇਹ ਵਿਕਸਿਤ ਜ਼ਮੀਨ ਦੇ ਟੁਕੜੇ ਨੂੰ ਜ਼ਮੀਨ ਦਾ ਮਾਲਕ ਖੁਦ ਵਰਤ ਸਕਦਾ ਹੈ ਜਾਂ ਉਸ ਨੂੰ ਵੇਚ ਸਕਦਾ ਹੈ। ਯਾਨੀ ਕਿ ਜਦੋਂ ਸਰਕਾਰ ਨੇ ਕਿਸਾਨ ਤੋਂ ਜ਼ਮੀਨ ਲੈ ਲਈ ਤੇ ਜ਼ਮੀਨ ਦੇ ਉੱਤੇ ਕੁਛ ਨਾ ਕੁਛ ਬਣਾ ਦਿੱਤਾ, ਤੇ ਜਿਹੜੀ ਅੱਧੀ ਜ਼ਮੀਨ ਹੈ ਜਾਂ ਤੀਹ ਤੋਂ ਚਾਲੀ ਪਰਸੈਂਟ ਜ਼ਮੀਨ ਦਾ ਹਿੱਸਾ ਹੈਗਾ ਵਿਕਸਿਤ ਜ਼ਮੀਨ ਦਾ, ਉਹ ਜਿਹੜਾ ਕਿਸਾਨ ਨੂੰ ਉਹ ਵਾਪਸ ਕਰ ਦੇਵੇਗਾ। ਤੇ ਪੰਜਾਬ ਸਰਕਾਰ ਨੇ ਇਹ ਵੀ ਕਿਹਾ ਹੈ ਜਿਹੜੀ ਉਹਦੇ ਕੋਲੇ ਵਿਕਸਿਤ ਜ਼ਮੀਨ ਉਹਨੂੰ ਦਿੱਤੀ ਜਾਏਗੀ, ਕਿਸਾਨ ਨੂੰ ਜਿਹੜਾ ਟੁਕੜਾ ਜਾਂ ਹਿੱਸਾ ਦਿੱਤਾ ਜਾਏਗਾ ਵਿਕਸਿਤ ਜ਼ਮੀਨ ਦਾ, ਉਹਦੀ ਕੀਮਤ ਜਿਹੜੀ ਆ ਉਹ ਚਾਰ ਗੁਣਾ ਜ਼ਿਆਦਾ ਹੋਵੇਗੀ ਪਹਿਲਾਂ ਨਾਲੋਂ। ਜ਼ਮੀਨ ਦੀ ਜਿਹੜੀ ਕੀਮਤ ਅੱਜ ਹੈ ਤੇ ਉਹ ਵਿਕਸਿਤ ਜ਼ਮੀਨ ਜਦੋਂ ਬਣੇਗੀ ਉਹਦੀ ਚਾਰ ਗੁਣਾ ਕੀਮਤ ਵੱਧ ਹੋਵੇਗੀ। ਜੇ ਚਾਹੇ ਕਿਸਾਨ ਉਹਨੂੰ ਵੇਚ ਵੀ ਸਕਦਾ, ਉਹ ਆਪਦੇ ਵਰਤੋਂ ਲਈ ਉਹਨੂੰ ਵਰਤ ਵੀ ਸਕਦਾ, ਖੁਦ ਵੀ ਵਰਤ ਸਕਦਾ ਜਾਂ ਕੁਛ ਵੀ ਉਹਦੇ ਉੱਤੇ ਬਣਾ ਸਕਦਾ, ਉਹ ਉਹਦੀ ਜਿਹੜੀ ਨਿੱਜੀ ਪ੍ਰਾਪਰਟੀ ਹੋਵੇਗੀ। ਪੰਜਾਬ ਦੀ ਲੈਂਡ land pooling policy ਦੇ ਮੁੱਖ ਨੁਕਤੇ ਕੀ ਨੇ? ਇਸ ਨੀਤੀ ਨੂੰ ਪਹਿਲਾਂ ਗਮਾਡਾ ਯਾਨੀ ਕਿ Greater Mohali Area Development Authority ਦੁਆਰਾ ਅਪਣਾਇਆ ਗਿਆ ਸੀ। ਹੁਣ ਇਸ ਨੂੰ ਲੁਧਿਆਣਾ, ਅੰਮ੍ਰਿਤਸਰ ਵਰਗੇ ਹੋਰ ਸ਼ਹਿਰਾਂ 'ਚ ਵੀ ਲਾਗੂ ਕੀਤਾ ਜਾ ਰਿਹਾ ਹੈ। ਇਸ ਪਾਲਿਸੀ ਨਾਲ ਜ਼ਮੀਨ ਮਾਲਕ ਦੀ ਜ਼ਮੀਨ 'ਤੇ ਮਾਲਕੀ ਵੀ ਬਣੀ ਰਹਿੰਦੀ ਹੈ, ਮਾਲਕ ਨੂੰ ਵਿਕਸਿਤ ਪਲਾਟ ਦਾ ਮੁਆਵਜ਼ਾ ਤੇ ਹੋਰ ਸਹੂਲਤਾਂ ਵੀ ਮਿਲ ਜਾਂਦੀਆਂ ਨੇ। ਇਸ ਪਾਲਿਸੀ ਨਾਲ ਸਰਕਾਰ ਤੇ ਜ਼ਮੀਨ ਮਾਲਕ ਦੋਵਾਂ ਨੂੰ ਫਾਇਦਾ ਹੁੰਦਾ ਹੈ। ਸਰਕਾਰ ਨੂੰ ਇਸ ਯੋਜਨਾ ਲਈ ਜ਼ਮੀਨ ਮਿਲਦੀ ਹੈ ਤੇ ਮਾਲਕ ਨੂੰ ਵੱਧ ਕੀਮਤ ਮਿਲਦੀ ਹੈ ਉਹਦੀ ਜਗ੍ਹਾ ਦੀ। ਤਾਂ ਇਹ ਸੀ ਲੈਂਡ ਪਾਲਿਸੀ।
ਜਿਸ ਦਾ ਪੰਜਾਬ ਦੇ ਕਿਸਾਨਾਂ ਦੁਆਰਾ ਬਹੁਤ ਵਿਰੋਧ ਕੀਤਾ ਜਾ ਰਿਹਾ ਹੈ। ਕਿਸਾਨਾਂ ਦਾ ਗੁਜ਼ਾਰਾ ਵੀ ਖੇਤੀ ਨਾਲ ਹੁੰਦਾ ਹੈ। ਇਹਦਾ ਹੁਣ ਆਪਾਂ ਦੇਖੀਏ ਇੱਕ ਪੁਆਇੰਟ, ਜਿਹੜਾ ਕਿਸਾਨਾਂ ਦਾ ਗੁਜ਼ਾਰਾ ਜਿਹੜਾ ਉਹ ਖੇਤੀ ਨਾਲ ਹੁੰਦਾ ਹੈ। ਜੇ ਕਿਸਾਨਾਂ ਕੋਲੋਂ ਜੇ ਜ਼ਮੀਨ ਲੈ ਵੀ ਲਈ ਗਈ ਤਾਂ ਉਹਨਾਂ ਕੋਲ ਰੁਜ਼ਗਾਰ ਦਾ ਕੋਈ ਸਾਧਨ ਨਹੀਂ ਬਚੂਗਾ। ਇਸ ਪਾਲਿਸੀ ਦੇ ਤਹਿਤ ਜਿਹੜੀ ਪੰਜ ਸਾਲਾਂ ਬਾਅਦ ਜ਼ਮੀਨ ਮਾਲਕ ਨੂੰ ਦਿੱਤੀ ਜਾਊਗੀ, ਜਿਹੜਾ ਹਿੱਸਾ ਕੁਝ ਵੀ ਦੇਣਾ, ਤੀਹ ਚਾਲੀ ਪਰਸੈਂਟ ਹਿੱਸਾ ਦੇਣਾ, ਤਾਂ ਉਹ ਪੰਜ ਸਾਲਾਂ ਬਾਅਦ ਦਿੱਤਾ ਜਾਊਗਾ ਕਿਸਾਨ ਨੂੰ। ਤਾਂ ਜਿਹੜਾ ਸੋਚਣ ਦੀ ਗੱਲ ਆ ਕਿ ਪੰਜ ਸਾਲ ਉਹ ਕਿਸਾਨ ਆਪਣਾ ਕਿਵੇਂ ਗੁਜ਼ਾਰਾ ਕਰੂਗਾ। ਤੇ ਤਾਂ ਇਹ ਬਹੁਤ ਵੱਡੀ ਸਮੱਸਿਆ ਹੈ ਕਿ ਪੰਜ ਸਾਲ ਤੱਕ ਜ਼ਮੀਨ ਮਾਲਕ ਨੂੰ ਕੁਝ ਵੀ ਨਹੀਂ ਮਿਲੇਗਾ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਹਦੇ ਵਿੱਚ ਦੱਸਿਆ ਆਪਾਂ ਲੈਂਡ ਪਾਲਿਸੀ ਵੀ ਕੀ ਹੁੰਦੀ ਹੈ। ਤੁਹਾਡੇ ਇਸ ਪਾਲਿਸੀ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਹਰ ਇੱਕ ਵੀਡੀਓ ਸਮੇਂ-ਸਮੇਂ ਤੇ ਮਿਲਦੀ ਰਹੇ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।